ਥਾਣਾ ਖਾਲੜਾ ਦੀ ਪੁਲਿਸ ਨੂੰ ਵੱਡੀ ਕਾਮਯਾਬੀ, ਪਾਕਿਸਤਾਨ ਤੋਂ ਡਰੋਨ ਰਾਹੀਂ ਹੈਰੋਇਨ ਮੰਗਵਾਉਣ ਵਾਲੇ USA ਤੋਂ ਚੱਲਦੇ ਨੈੱਟਵਰਕ ਵਿੱਚ ਕੀਤੇ ਦੋ ਵਿਅਕਤੀ ਕਾਬੂ। ਦੋਸ਼ੀ ਗੁਰਲਾਲ ਸਿੰਘ ਪੁੱਤਰ ਛਿੰਦਾ ਸਿੰਘ ਵਾਸੀ ਰਾਜੋਕੇ ਪਾਸੋਂ 500 ਗ੍ਰਾਮ ਹੈਰੋਇਨ, ਜਿਸ ਨੂੰ ਹੁੱਕ ਲੱਗੀ ਸੀ, ਅਤੇ ਇੱਕ ਮੋਟਰਸਾਈਕਲ ਹਾਂਡਾ ਬਿਨਾਂ ਨੰਬਰੀ, ਇੱਕ ਮੋਬਾਈਲ ਫੋਨ। ਲਵਦੀਪ ਸਿੰਘ ਪੁੱਤਰ ਰਘਬੀਰ ਸਿੰਘ ਵਾਸੀ ਰਾਜੋਕੇ ਪਾਸੋਂ 280 ਗ੍ਰਾਮ ਹੈਰੋਇਨ ਅਤੇ ਇੱਕ ਮੋਬਾਈਲ ਫੋਨ ਬਰਾਮਦ ਕਰਦੇ ਹੋਏ ਪੰਜਾਬ ਪੁਲਿਸ ਨੇ ਕੀ ਕਿਹਾ, ਤੁਸੀਂ ਵੀ ਸੁਣੋ ਪੂਰੀ ਖਬਰ।
ਹੋਈ ਹੈ ਜੀ, ਕੀ ਰਿਕਵਰੀ ਹੈ ਜੀ ਸਰ?
ਇਹਦੇ ਚ ਜੀ ਕੱਲ ਪਰਚਾ ਇੱਕ ਦਰਜ ਹੋਇਆ ਸੀਗਾ ਐਨਡੀਪੀਐਸ ਦਾ। ਉਹਦੇ ਚ ਐਸਐਚਓ ਖਾਲੜਾ ਵਿਨੋਦ ਸ਼ਰਮਾ, ਇਹਨਾਂ ਕੋਲ ਇਨਫੋਰਮੇਸ਼ਨ ਸੀਗੀ ਕਿ ਕੋਈ ਡਿਲੀਵਰੀ ਲੈ ਕੇ ਤਾਂ ਅੱਗੇ ਡਿਲੀਵਰੀ ਦੇਣ ਜਾ ਰਹੇ ਆ। ਉਹਨਾਂ ਨੇ ਨਾਕਾਬੰਦੀ ਸਪੈਸ਼ਲ ਕੀਤੀ ਹੋਈ ਸੀ। ਉਹਦੇ ਚ ਦੋ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਆਂਦੇ ਸੀ, ਜਿਹੜਾ ਕਿ ਪੁਲਿਸ ਪਾਰਟੀ ਨੂੰ ਦੇਖ ਕੇ ਭਜਾ ਲੈਂਦੇ। ਇਹਨਾਂ ਨੇ ਚੇਜ਼ ਕਰਕੇ ਉਹਨਾਂ ਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਨ ਤੇ ਬਾਅਦ ਉਹਨਾਂ ਕੋਲੋਂ 780 ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ। ਇਹਨਾਂ 'ਚ ਦੋਸ਼ੀ ਇੱਕ ਲਵਦੀਪ ਹੈ, ਇੱਕ ਗੁਰਲਾਲ ਹੈ, ਦੋਨੋਂ ਰਾਜੋਕੇ ਪਿੰਡ ਦੇ ਹੈਗੇ ਆ। ਤੇ ਰਾਜੋਕੇ ਦਾ ਇੱਕ ਜਿਹੜੀ ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਵੀ ਰਾਜੋਕੇ ਦਾ ਇੱਕ ਸਤਨਾਮ ਸੱਤਾ ਹੈਗਾ, ਜਿਹੜਾ ਬਾਹਰ USA 'ਚ ਹੈ, ਉਹ ਮੇਨ ਕੈਂਡੀਡੇਟ ਹੈਗਾ, ਜਿੱਥੋਂ ਪਾਰੋਂ ਮੰਗਵਾਉਂਦੇ ਆ। ਉਹ ਮੰਗਵਾ ਕੇ ਇਹਨਾਂ ਨੂੰ ਫਿਰ ਭੇਜਦਾ ਲਿੰਕ ਕਿ ਇੱਥੋਂ ਜਾ ਕੇ ਚੱਕ ਲਓ, ਰਿਟਰੀਵ ਕਰਕੇ ਫਿਰ ਜਿੱਥੇ ਅੱਗੇ ਪਹੁੰਚਾਣੀ ਹੁੰਦੀ ਹੈ ਉੱਥੇ ਦੱਸ ਦਿੰਦਾ ਵੀ ਉੱਥੇ ਰੱਖ ਕੇ ਤਾਂ ਤੁਸੀਂ ਮੈਨੂੰ ਲੌਂਗੀਟਿਊਡ ਜਾਂ ਉਹਦਾ ਉਹ ਕੋਆਰਡੀਨੇਟਸ ਭੇਜ ਦਿਓ। ਫਿਰ ਇਹ ਅਗਲੀ ਪਾਰਟੀ ਨੂੰ ਕਹਿ ਦਿੰਦਾ ਵੀ ਉੱਥੋਂ ਜਾ ਕੇ ਆਪਣਾ ਸਮਾਨ ਚੱਕ ਲਓ। ਇਸ ਤੋਂ ਇਲਾਵਾ ਜਿਹੜਾ ਲਵਦੀਪ ਹੈ, ਇਹਦਾ ਭਰਾ ਮਨਪ੍ਰੀਤ, ਉਹ ਪਿਛਲੇ ਸਾਲ ਚੌਥੇ ਮਹੀਨੇ ਅਪ੍ਰੈਲ 2023 ਚ ਇੱਕ ਪਰਚਾ ਦਰਜ ਹੋਇਆ ਸੀ 37 ਕਿਲੋ ਵਾਲਾ, ਉਹ ਵੀ ਚੇਜ਼ ਕਰਕੇ ਪੁਲਿਸ ਪਾਰਟੀ ਨੇ ਫੜਿਆ ਸੀ ਫਾਜ਼ਿਲਕਾ 'ਚ, ਤਾਂ ਉਹਦੇ 'ਚ ਉਹ ਅੰਦਰ ਹੈਗਾ। ਇਹਨਾਂ ਦੋਨਾਂ ਦਾ ਕੋਈ ਹਜੇ ਤੱਕ ਪੁਲਿਸ ਦਾ ਰਿਕਾਰਡ ਐਸਾ ਨਹੀਂ ਸੀਗਾ, ਬਟ ਅੱਗੇ ਹਜੇ ਪੁੱਛਗਿੱਛ ਚੱਲ ਰਹੀ ਹੈ। ਫਾਰਵਰਡ ਕਿਹਨੂੰ ਇਹਨਾਂ ਨੇ ਡਿਲੀਵਰੀ ਦੇਣੀ ਸੀ, ਉਹ ਹਜੇ ਅਸੀਂ ਕਰ ਰਹੇ ਹਾਂ।
ਕੋਈ ਸਰ ਡਰੋਨ